ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਅੰਮ੍ਰਿਤਸਰੀ ਸਟਾਇਲ ਪਨੀਰ ਭੁਰਜੀ। ਦੇਖੋ ਜੀ, ਇਹ ਪਨੀਰ ਭੁਰਜੀ ਆਪਾਂ ਘਰ ਦੇ ਵਿੱਚ ਤਿਆਰ ਕਰਾਂਗੇ ਅੰਮ੍ਰਿਤਸਰੀ ਸਟਾਈਲ, ਬਹੁਤ ਹੀ ਜ਼ਿਆਦਾ ਵਧੀਆ ਬਣੇਗੀ। ਆਹ ਦੇਖੋ ਜੀ, 250 ਗ੍ਰਾਮ ਆਪਾਂ ਪਨੀਰ ਲਿੱਤਾ ਹੈ। ਤਿੰਨ ਆਪਾਂ ਪਿਆਜ਼ ਲਿੱਤੇ ਆ, ਲੰਬੇ ਲੰਬੇ ਆਪਾਂ ਕੱਟ ਲਿੱਤੇ ਆ। ਆਹ ਦੇਖੋ, ਇਹ ਸਾਰੀਆਂ ਸਬਜ਼ੀਆਂ ਆਪਾਂ ਵਾਸ਼ ਕਰਕੇ ਆਪਾਂ ਰੱਖੀ ਹੋਈਆਂ। 2 ਵੱਡੇ ਚਮਚ ਆਪਾਂ ਮਲਾਈ ਦੇ ਲਿੱਤੇ ਆ। ਮਲਾਈ ਆਪਾਂ ਜ਼ਿਆਦਾ ਦਿਨ ਦੀ ਨਹੀਂ ਲੈਣੀਗੀ, ਸਿਰਫ ਤਾਜ਼ੀ ਮਲਾਈ ਹੋਏ ਆਪਾਂ ਉਹ ਪਾਣੀ ਹੈ। ਆ 3 ਚਮਚ ਆਪਾਂ ਵੇਸਣ ਦੇ ਲਿੱਤੇ ਆ। 4 ਆਪਾਂ ਹਰੀਆਂ ਮਿਰਚਾਂ ਕੱਟੀਆਂ ਲੰਬੀਆਂ ਲੰਬੀਆਂ। 1 ਇੰਚ ਹੈਗਾ ਸੀ ਅਦਰਕ ਦਾ। ਆ ਆਪਾਂ ਲਸਣ ਅਦਰਕ ਆਪਾਂ ਕੁੰਡੀ 'ਚ ਕੁੱਟ ਕੇ ਕੋਲ ਰੱਖ ਲਿੱਤਾ ਹੈ। ਇੱਕ ਟਮਾਟਰ ਆਪਾਂ ਕੱਟਿਆ, ਇੱਕ ਸ਼ਿਮਲਾ ਮਿਰਚ ਹੈ। ਆ ਆਪਣੇ ਕੋਲ ਹੈਗੀਆਂ ਜੀ ਲਾਲ ਮਿਰਚਾਂ। ਆ ਦੇਖੋ, ਇਹ ਆਪਾਂ ਮਿਕਸੀ ਵਿੱਚ ਗ੍ਰਾਈਂਡ ਕਰਕੇ ਆਪਾਂ ਰੱਖਿਆ ਹੈ। ਇਹਦੇ ਨਾਲ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਆ ਆਪਾਂ ਪਾਵਾਂਗੇ ਜੀ ਹਿੰਗ। ਉਧਰ ਆਪਾਂ ਤੇਲ ਗਰਮ ਆਪਾਂ ਰੱਖਿਆ ਹੈ। ਆ ਦੇਖੋ, ਫਰਾਈ ਪੈਨ ਦੇ ਵਿੱਚ ਆਪਾਂ ਤੇਲ ਪਾਇਆ, ਤੇਲ ਗਰਮ ਹੋ ਚੁੱਕਾ ਹੈ। ਇੱਕ ਕੜਛੀ ਆਪਾਂ ਸਰੋਂ ਦੇ ਤੇਲ ਦੀ ਪਾਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚ ਆਪਾਂ ਜੀਰੇ ਦਾ। ਆ ਦੇਖੋ, ਬਾਕੀ ਦੇ ਜਿਹੜੇ ਸੁੱਕੇ ਮਸਾਲੇ ਉਹ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਇੱਕ ਚੁਟਕੀ ਆਪਾਂ ਹਿੰਗ ਦੀ ਪਾਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਥੋੜਾ ਜਿਹਾ ਜੀਰਾ ਥੋੜਾ ਜਿਹਾ ਭੁੱਜ ਲਵੇ। ਜੀਰੇ ਨੂੰ ਆਪਾਂ ਪਹਿਲਾਂ ਭੁੰਨ ਲਿੱਤਾ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਪਿਆਜ਼। ਪਿਆਜ਼ ਪਾ ਕੇ ਆਪਾਂ ਇਸ ਤਰ੍ਹਾਂ ਹਿਲਾ ਦੇਵਾਂਗੇ। ਪਿਆਜ਼ਾਂ ਨੂੰ ਹੁਣ ਆਪਾਂ ਗੋਲਡਨ ਬਰਾਊਨ ਕਲਰ ਕਰਾਂਗੇ। ਬਾਕੀ ਦੇ ਆਪਾਂ ਨਾਲ ਦੀ ਨਾਲ ਆਪਾਂ ਮਸਾਲੇ ਤੇ ਸਬਜ਼ੀਆਂ ਪਾਵਾਂਗੇ। ਆਹ ਦੇਖੋ ਜੀ, ਜਿੰਨੀ ਦੇਰ ਆਪਣੇ ਪਿਆਜ਼ ਭੁੱਜਦੇ ਪਏ, ਓਨੀ ਦੇਰ ਵਾਸਤੇ ਆਪਾਂ ਪਨੀਰ ਨੂੰ ਆਪਾਂ ਕੱਦੂਕਸ਼ ਕਰ ਲੈਂਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਚੱਕ ਚੱਕ ਕੇ ਆਪਾਂ, ਆਹ ਦੇਖੋ, ਪਨੀਰ ਨੂੰ ਆਪਾਂ ਇਸ ਤਰ੍ਹਾਂ ਚੱਕ ਕੇ ਲਗਾਵਾਂਗੇ ਉੱਪਰ ਗ੍ਰੇਟਰ ਦੇ ਉੱਪਰ, ਫਿਰ ਇਹਦੇ ਸਾਈਡਾਂ ਤੇ ਔਰ ਨਾਲ ਨਹੀਂ ਚਿਪਕਦਾ। ਆਹ ਦੇਖੋ, ਬਿਲਕੁਲ ਨਹੀਂ ਨਾਲ ਚਿਪਕਣ ਦਿੱਤਾ ਆਪਾਂ ਪਨੀਰ। ਆਹ ਦੇਖੋ, ਆਹ ਦੇਖੋ ਜੀ, ਪਿਆਜ਼ ਆਪਣੇ ਗੋਲਡਨ ਬਰਾਊਨ ਕਲਰ ਹੋ ਚੁੱਕਿਆ ਹੈ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਲਸਣ ਅਦਰਕ, ਜਿਹੜਾ ਆਪਾਂ ਕੁੰਡੀ 'ਚ ਕੁੱਟ ਕੇ ਰੱਖਿਆ ਸੀ ਕੋਲ। ਇਹਨੂੰ ਵੀ ਹੁਣ ਆਪਾਂ ਮਿਕਸ ਕਰ ਦਿੰਦੇ ਆ ਨਾਲ ਪਿਆਜ਼ ਦੇ ਨਾਲ, ਇਹ ਵੀ ਭੁੱਜ ਜਾਣਗੇ ਲਸਣ ਅਦਰਕ। ਹੁਣ ਆਪਾਂ ਨਾਲ ਆਪਾਂ ਪਾਵਾਂਗੇ ਵੇਸਣ। ਆਹ ਦੇਖੋ ਜੀ, 3 ਚਮਚ ਹੈ, 3 ਚਮਚ ਆਪਾਂ ਵੇਸਣ ਦੇ ਪਾਏ ਆ। ਵੇਸਣ ਤੇ ਲਸਣ ਅਦਰਕ, ਇਹਨਾਂ ਨੂੰ ਹੁਣ ਆਪਾਂ ਪਿਆਜ਼ਾਂ ਦੇ ਨਾਲ ਆਪਾਂ ਭੁੰਨ ਲਵਾਂਗੇ ਚੰਗੀ ਤਰ੍ਹਾਂ। ਆਹ ਦੇਖੋ, ਇਹਨੂੰ ਆਪਾਂ ਬਿਲਕੁਲ ਨਹੀਂ ਕੱਚਾ ਰਹੂਗਾ।
ਆਹ ਦੇਖੋ ਜੀ, ਵੇਸਣ ਵੀ ਆਪਣਾ ਭੁੱਜ ਚੁੱਕਾ ਨਾਲ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਸ਼ਿਮਲਾ ਮਿਰਚ, ਨਾਲ ਆਪਾਂ ਪਾਵਾਂਗੇ ਟਮਾਟਰ। ਇਹਨਾਂ ਨੂੰ ਵੀ ਹੁਣ ਆਪਾਂ ਭੁੰਨ ਲਵਾਂਗੇ। ਸਬਜ਼ੀਆਂ ਨੂੰ ਆਪਾਂ ਹੁਣ ਪਕਾ ਲੈਂਦੇ ਆ ਤੜਕੇ ਦੇ ਨਾਲ। ਤੜਕਾ ਆਪਣਾ ਭੁੱਜ ਚੁੱਕਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਇੱਕ ਚਮਚ ਆਪਾਂ ਲਾਲ ਮਿਰਚ। ਇਹ ਆਪਾਂ ਕੁੱਟੀ ਹੋਈ ਲਾਲ ਮਿਰਚ ਪਾਉਂਦੇ ਆ। ਸਾਬਤ ਮਿਰਚਾਂ ਸੀ, ਉਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ ਰੱਖਿਆ ਹੈ। ਇਹਦੇ ਨਾਲ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਇਹ ਆਪਸ਼ਨ ਹੈ, ਤੁਸੀਂ ਪਾਣਾ ਹੋਵੇ ਪਾ ਸਕਦੇ ਹੋ, ਨਹੀਂ ਤੇ ਸਕਿਪ ਵੀ ਕਰ ਸਕਦੇ ਹੋ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਲੂਣ ਮਿਰਚ। ਇੱਕ ਚਮਚ ਆਪਾਂ ਨਮਕ ਦਾ ਪਾਵਾਂਗੇ। ਚਮਚ ਦਾ ਤੀਸਰਾ ਹਿੱਸਾ ਆਪਾਂ ਹਲਦੀ ਪਾਊਡਰ ਦਾ ਪਾਵਾਂਗੇ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਲਾਲ ਮਿਰਚ। ਇੱਕ ਚਮਚ ਆਪਾਂ ਲਾਲ ਮਿਰਚ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਮਸਾਲਾ। ਇੱਕ ਚਮਚ ਆਪਾਂ ਮਸਾਲੇ ਦਾ ਪਾਵਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ। ਇੱਕ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਪਾਇਆ। ਇਹ ਵੀ ਆਪਸ਼ਨ ਹੈ, ਇਹ ਆਪਾਂ ਕਲਰ ਵਾਸਤੇ ਪਾਇਆ। ਇਹਦੇ ਨਾਲ ਭੁਰਜੀ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਊਗਾ। ਹੁਣ ਆਪਾਂ ਇਹ ਮਸਾਲੇ ਪਾ ਕੇ ਸਾਰੇ ਆਪਾਂ ਮਿਕਸ ਕਰ ਦੇਣੇ। ਹੁਣ ਆਪਾਂ 2 ਮਿੰਟ ਵਾਸਤੇ ਆਪਾਂ ਮਸਾਲੇ ਪਾ ਕੇ ਆਪਾਂ ਤੜਕੇ ਨਾਲ ਆਪਾਂ ਫਿਰ ਦੁਬਾਰਾ ਆਪਾਂ ਭੁੰਨ ਲੈਣੇ ਆ। ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧੀ ਕੌਲੀ ਆਪਾਂ ਪਾਣੀ ਦੀ। ਜ਼ਿਆਦਾ ਨਹੀਂ ਪਾਣਾ ਆਪਾਂ। ਪਾਣੀ ਪਾ ਕੇ ਆਪਾਂ ਦੁਬਾਰਾ ਫਿਰ ਆਪਾਂ ਤੜਕੇ ਨਾਲ ਆਪਾਂ ਭੁੰਨ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਲਾਈ। ਮਲਾਈ ਦੇ ਆਪਾਂ 2 ਚਮਚ ਪਾਵਾਂਗੇ। ਤਾਜ਼ਾ ਮਲਾਈ ਪਾਣੀ ਆ ਆਪਾਂ। ਆਪਾਂ ਤਾਜ਼ਾ ਮਲਾਈ ਪਾਣੀ ਹੈ। ਆਪਾਂ 2-3 ਦਿਨ ਦੀ ਪੁਰਾਣੀ ਪਈ ਹੋਈ ਮਲਾਈ ਨਹੀਂ, ਆਪਾਂ 2-3 ਦੀ ਆਪਾਂ ਪਹਿਲਾਂ ਜਿੱਦਾਂ ਮਲਾਈ ਰੱਖੀ ਹੁੰਦੀ ਹੈ, ਆਪਾਂ ਉਹ ਵਾਲੀ ਮਲਾਈ ਨਹੀਂ ਪਾਣੀਗੀ, ਆਪਾਂ ਤਾਜ਼ੀ ਮਲਾਈ ਪਾਣੀ ਆ। ਦੇਖੋ, ਮਲਾਈ ਪਾ ਕੇ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ।
ਦੇਖੋ ਜੀ, ਆਹ ਦੇਖੋ, ਤੜਕਾ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਕਲਰ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਕਲਰ ਆਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਕਸੂਰੀ ਮੇਥੀ। ਆਹ ਦੇਖੋ, ਹੱਥ ਨਾਲ ਇਸ ਤਰ੍ਹਾਂ ਆਪਾਂ ਮੈਸ਼ ਕਰਕੇ ਆਪਾਂ ਪਾ ਦਾਂਗੇ। ਕਸੂਰੀ ਮੇਥੀ ਪਾ ਕੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਪਨੀਰ। ਆਹ ਦੇਖੋ, ਲਾਸਟ ਤੇ ਆਪਾਂ ਪਨੀਰ ਪਾਵਾਂਗੇ। ਪਨੀਰ ਪਾ ਕੇ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਤੜਕੇ ਦੇ ਅੰਦਰ। ਆਹ ਦੇਖੋ ਜੀ। ਆਹ ਦੇਖੋ ਜੀ, ਭੁਰਜੀ ਬਣ ਕੇ ਆਪਣੀ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧੀ ਕੌਲੀ ਆਪਾਂ ਦੁੱਧ ਦੀ। ਦੁੱਧ ਪਾ ਕੇ ਆਪਾਂ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਆਹ ਦੇਖੋ। ਲਓ ਜੀ। ਹੁਣ ਆਪਾਂ ਇਹਦੇ ਉੱਪਰ ਲਾਉਂਦੇ ਆ ਹਰੀਆਂ ਮਿਰਚਾਂ। ਆਹ ਦੇਖੋ, ਹਰੀ ਮਿਰਚ ਦਾ ਕ੍ਰਿਸਪੀਪਨ ਦੇਖੋ ਜੀ, ਉੱਪਰੋਂ ਪਾਈਏ ਤੇ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਆਹ ਦੇਖੋ, ਹੁਣ ਆਪਾਂ ਇਹਦੇ ਉੱਪਰ ਲਗਾਉਂਦੇ ਆ ਪਿਆਜ਼। ਲਓ ਜੀ, ਹੁਣ ਆਪਾਂ ਇਹਦੇ ਉੱਪਰ ਪਨੀਰ ਕੱਦੂਕਸ਼ ਕਰਾਂਗੇ ਆਪਾਂ ਲਾਸਟ ਤੇ। ਭੁਰਜੀ ਦੇਖੋ ਜੀ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਅੰਮ੍ਰਿਤਸਰੀ ਭੁਰਜੀ ਬਣ ਕੇ ਤਿਆਰ ਹੈ। ਹੁਣ ਆਪਾਂ ਪਲੇਟ ਤਿਆਰ ਕਰਦੇ ਹਾਂ। ਭੁਰਜੀ ਬਣ ਕੇ ਆਪਣੀ ਤਿਆਰ ਹੈ। ਗੈਸ ਨੂੰ ਹੁਣ ਆਪਾਂ ਬੰਦ ਕਰ ਦਿੱਤਾ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਦੇਖੋ ਜੀ, ਭੁਰਜੀ ਨੂੰ ਹੁਣ ਆਪਾਂ ਕੌਲੀ ਦੇ ਵਿੱਚ ਆਪਾਂ ਕੱਢ ਲਿੱਤਾ ਹੈ। ਨਾਲ ਰੱਖਿਆ ਜੀ ਆਪਾਂ ਬ੍ਰੈਡ। ਦੇਖੋ ਜੀ, ਇਹਨੂੰ ਆਪਾਂ ਬ੍ਰੈਡ ਨਾਲ ਵੀ ਆਪਾਂ ਖਾ ਸਕਦੇ ਹਾਂ, ਪਰੌਂਠੀ ਨਾਲ ਵੀ ਆਪਾਂ ਖਾ ਸਕਦੇ ਹਾਂ। ਜ਼ਰੂਰੀ ਨਹੀਂ ਹੈ ਆਪਾਂ ਵੀ ਬ੍ਰੈਡ ਨਾਲ ਹੀ ਖਾਣਾ, ਪਰ ਬ੍ਰੈਡ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਸਵੇਰ ਨਾਸ਼ਤਾ ਕਰੀਏ ਇਹਦੇ ਨਾਲ, ਬਹੁਤ ਜ਼ਿਆਦਾ ਵਧੀਆ ਲੱਗਦਾ ਹਲਕਾ ਫੁਲਕਾ ਬ੍ਰੈਡ ਦੇ ਨਾਲ। ਬਣ ਕੇ ਆਪਣੀ ਤਿਆਰ ਹੈ, ਆਪਾਂ ਪਲੇਟ ਵੀ ਤਿਆਰ ਕਰ ਲਿੱਤੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।